कि ਜਿਵੇਂ ਵੀ ਆਖਰ ਪੋਰਟ ਕਰ ਲਈ। ਸਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ ਅੱਜ ਦੇ ਦਿਨ ਦਾ ਪੂਜੇ ਦਿਨ ਦਾ ਸੱਲੇ ਚੱਕ ਲਾਂਛੀਏ ਤੇ ਸ਼੍ਰੀ ਅਨੰਦਪੁਰ ਸਾਹਿਬ। ਛੇਵੇਂ ਜਮੇ ਵਿੱਚ ਜਦੋਂ ਤੁਹਾਨੂੰ ਜੋੜ ਪ੍ਰਗਤ ਹੋਣਾ ਹੈ ਮੇਰੀ ਪਿੰਨੀ ਦਾਦਰ ਆਵਾਜ਼ ਕੋਈ ਸੁਣਦੇ ਹੋਗੇ ਗ੍ਰੈਂਡ ਖੜੋ। ਜਿਵੇਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ ਹੈ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜੀ ਜੋ ਚਤੁਰ ਸਰਾਰੋਂ ਕੋਈ ਕੋਈ ਦੋਰੀ ਦੇ ਜੋ ਸ਼ਾਰੀ ਸੀ ਗਾਹੇ ਤੋਂ ਮਾਸੂਦ ਬਾਸਿਸਮੀ ਦੇ ਅਰਬਚਾਗੇ ਵੀ ਹੈ ਜਦੋਂ ਬਾਸ਼ਾ ਜਾਰਦਿਕ ਦੇ ਦਰਬਾਰ ਅੰਦਰ ਇਸ ਤੋਂ ਘਮੀ ਜੋ ਦਾ ਫੌਜ ਪਹਨ ਲੱਗ ਪਿਆ ਉਸ ਨੇ ਆਪਣੇ ਹੀ ਦਰੂਜੇ ਧਲੇ ਗੁਰੂ ਜੀ ਨੂੰ ਦਵਾਲੀਏ ਦੇ ਕਿਲੇ ਵਿੱਚ ਬੰਦੀ ਬਣਾ ਲਿਆ ਕਿਲੇ ਦੇ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਇਹ ਮੇਰਾ ਸੀ ਉੱਥੇ ਹੀ ਗੁਰੂ ਜੀ ਦੀ ਬੰਦੀ ਜੋ ਚਮਕਦੀ ਰਹੀ ਸੀ ਬੋਧਿਆ ਰਾਜਪੂਤ ਹਿੰਦੂ ਰਾਜੇ ਦੇ ਉੱਥੇ ਕੈਚਰ ਹੋਣਾ ਨਹੀਂ ਬੈਂਦੀ ਇੰਨਾ ਸੰਜਮ ਜੋ ਦੇ ਗੁਰੂ ਹਰਗੋਬਿੰਦ ਸਾਹਿਬ ਨੂੰ ਸਾਨੂੰ ਵੀ جنبا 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 جی دلو دلو نا اس قید کروڈی روٹی جنم کے اندکار سوا دو سال بعد جہاں نے گرو جی نے جدو رہا کیا گھر جی نے وچن کیا میں تو جانا ہوں جب یہ گوئجہ راجے بھی میرے نال جان رہے ہیں پاشاہ کے بول منڈے ہوئے کہ گوجا راجے کے نال ہی مقت ہو گئے اس وجہ گرو جی نے پت کے روانگر شری کرت پور صاحب دسا دیا جیت سری گرو ہر گوبند ساحب جی نے اپنے اتمانا سالہ شری گورگ بہادر جی نے بریائی جوت وہن کی کرنے پر پہلے شری امرسر صاحب کی پھیری پائی اور تر سکم کی بےری کے پیرپور صاحب آئے آپ جس سہج نما اور شان سبھا سن وہ چاہتے سن کہ نگر وسایا جا جو قدرت دنیاویت سازشوں کو مکت ہو جیتا ਦੇ ਰਾਜਸੀ ਵੁੜਾ ਤਪਿ ਚਾਹ ਜੈ ਸੀ ਇਸ ਦੌਰਾਨ ਲਿਆਸਤ ਫੈਰੂ ਹੈ ਲੋਹਾਰ ਰਾਜਾ ਦੀਪचंद 1833 ਵਿੱਚ ਸੋਇਕਾਸ ਨੂੰ ਗਏ ਸੀ ਜਿੱਥੇ ਇੱਕ ਬਹਾਦਰ ਸਾਹਿਬ ਜੀ ਰਾਜਾ ਦੀਪचंद ਦੀਆਂ ਕਿਰਿਆਵਾਂ ਚ ਸ਼ਾਮਲ ਹੋਵਨ ਲਈ ਵਿਲਾਸਪੁਰ ਪਹੁੰਚੇ ਤੇ ਗੁਰੂ ਜੀ ਨੇ ਕਹਿਨੂੜ੍ਹਈ ਆਪੇ ਵਿੱਚ ਖਾੜੀਦਨ ਦੀ ਗੱਲ ਕੀਤੀ ਰਾਜਾ ਦੀਪचंद ਦੀ ਵਿਦਵਾ ਰਾਣੀ ਚੰਪਾ ਦੇਵੀ ਨੇ ਇਹ ਘਾਦਰ ਜ਼ਮੀਨ ਉਹ ਰਿਆਸਤ ਕਹਲੂਰ ਦੇਤੀ ਹੈ ਕਿ ਪਿੰਡ ਪੇਟ ਕਰਨ ਦੀ ਖਿਸ਼ਕਿਸ਼ ਕਿਤੇ ਗੁਰੂ ਜੀ ਨੇ ਇਹ ਖਾਣੋਲ ਖਰੀਦ ਕੇ ਨਗਰ ਵਸਾਇਆ ਇਸੇ ਪਿੰਡ ਬੜੀ ਸੁਹਾਗ ਤੇ ਰੰਗੂਫਾਰ ਦੇਸ ਸਿਤਤੋ ਸਨ ਜਿੱਥੇ ਪਹਾੜੀਆਂ ਦੀ ਚੜ੍ਹ ਕੇ ਹਵਾਵਾਂ ਵੀ ਮਹਿਕ ਤੇ ਪੰਛੀਆਂ ਦਾ ਮਨਮੋਹਕ ਤੇ ਉਦੋਂ ਦਾ ਅਲੌਕਿਕ ਨਜ਼ਾਰਾ ਉਸ ਤਾਂ ਵੀ ਉਸ ਵਕਤ ਜੇ ਆ ਬਣਾਉਂਦਾ ਸਾਂ ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਵੇਚਣਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰੰਦੇਸ਼ੀ ਨਾਲ ਇਸ ਨੂੰ ਖਰੀਦ ਕੇ ਨਿਪਟਾਇਆ ਇਹ ਪੁਲਾਇਆਂ ਸੀ ਇਹ ਜਿਹਨੇ ਇਹਨਾਂ ਨੂੰ ਮਹੌਵਾਤ ਨਾਮ ਤੋਂ ਛੋੜ ਦਿੱਸਿ ਗੁਰੂ ਜੀ ਨੇ ਨਵੇਂ ਨਗਰ ਦੀ ਮੋਢੀ ਦਿੱਤੀ ਤੇ ਅਸਲੀ ਮਾਤਾ ਦੇ ਨਾਮ ਤੇ ਇਸ ਖਾਲਸਾ ਦਾ ਨਾਮ ਨੱਤੇ ਚੱਕ ਨਨਕਾਣਾ ਜਿਹੋ ਅੱਗੇ ਜਾ ਕੇ ਸ਼੍ਰੀ ਨਨਕਪੁਰ ਸਾਹਿਬ ਦੇ ਨਾਮ ਨਾਲ ਚਲਿਤ ਹੋਇਆ ਖਾਲਸੇ ਦੀ ਜਨਮ ਭੂਮੀ ਚੱਕ ਨਨਕਾਣਾ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਕੁੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝੇ ਸੰਤਾਂ ਨੇ ਕਾਰਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੱਖ ਤੋਂ ਸ਼ਲੋਕ ਲੱਖਾਂ ਤਰ ਮਾਜਾਤਤਹਿ ਇਲਾਕਿਆਂ ਤੋਂ ਆ ਕੇ ਮਸਲ ਲੈ ਕੇ ਇਸ ਖਾਨ ਨੂੰ ਇਸ ਖਾਨ ਤੋਂ ਦੂਰ ਦੂਰ ਤੱਕ ਕਈ ਵਪਾਰਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਚੀ ਕਰਨ ਦੇ ਮੂਜੇ ਜੀ ਨੇ ਵੱਡਾ ਵਪਾਰਕ ਕੇਂਦਰ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਇੱਥੇ 3 ਵੱਡੀਆਂ ਇਮਾਰਤਾਂ ਦਾ ਨਿਸਾਨੀ ਹੋਣੀ ਸ਼ੁਰੂ ਹੋਈ ਸੀ ਪਹਿਲੋਂ ਕੋ ਦੁਆਰਾ ਸੈਕੂਜਾ ਸੰਕਰਣ ਨੇ ਇਸ ਰਾਮਕਰ ਅਤੇ ਤੀਜਾ ਗੁਰੂ ਸਾਹਿਬ ਵਾਸਤੇ ਰਹਿਾਈ ਸ਼ੇਜਾ ਗੁਰੂ ਜੀ ਜਦੋਂ ਮਾਣ ਕੇ ਜਦੋਂ ਇਹ ਸਾਰੀ ਬਿਉਂਤਬੰਦੀ ਚੱਲ ਰਹੀ ਸੀ ਤਾਂ 모ਸੋ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿ ਲੱਗਾ ਗੁਰੂ ਕਿਵੇਂ ਮਹਿਰਾਨੀ ਹੋ ਸਕਦੇ ਨੇ ਜੋ ਨਵੇਂ ਵਰਕ ਪਾਏ ਵਸਾਉਂਦੇ ਨੇ ਸੰਸਾਰਿਕ ਚਮੇਲੇ ਤੇ ਫਸੇ ਮਨ ਨੂੰ ਅੰਦਰ ਇਸ ਪੁਣੀ ਤੇ ਵਾਪਾਰ ਪੈ ਚਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ 모ਸੇ ਦੇਸ਼ਾਂਤ ਨੇ ਵਾੜੇ ਤੋਂ ਕਰਵਾਇਆ ਗੁਰੂ ਦੇ ਘਰ ਅੰਦਰ ਉਹ ਰਾਖ ਦੇ ਗ੍ਰਹਿਸਤੀ ਦਾ ਸਮੇਲ ਹੋੜਾ چک نامکی اور روز دربار سجا لگا سنگت سنگیا گرو دن لنگر اتر چلتے رہے ہرک دشا تو سنگت گرو گھر کی سنگت کرنے آن لگی کوئی سمرت کر ਦੀ ਸੇਵਾ ਕਰਕੇ ਗੁਰੂ ਘਰ ਦੇ ਕੁਸ਼ੇ ਪ੍ਰਾਪਤ ਕਰਨ ਲੱਗਾ ਇਸੇ ਤਰ੍ਹਾਂ ਇੱਕ ਸੁਖਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ ਵਹਿਕੂ ਜੀ ਦਾ ਪਾਸਾ ਹਲਕੁਰ ਜੀ ਦੀ ਪਤਨੀ